ਹਾਂਜੀ, ਜਿਹੜੀ ਅੱਜ ਮੀਟਿੰਗ ਰੱਖੀ ਆ, ਕਿਸ ਸੰਬੰਧ 'ਚ ਰੱਖੀ ਆ ਜੀ?
ਜੀ, ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਜੀ ਸਾਡੀ ਨਿਹਾਲ ਸਿੰਘ ਵਾਲਾ ਟੀਮ ਤੋਂ, CRO ਤੋਂ, ਇੱਥੋਂ ਦੇ ਸਾਡੇ ਵਿਧਾਨ ਸਭਾ ਹਲਕੇ ਦੇ ਪ੍ਰਧਾਨ, ਵੱਡੀ ਵੱਡੀ ਟੀਮ ਦੇ ਗੁਰਪ੍ਰੀਤ ਜੀ, ਯੂਥ ਵਿੰਗ ਦੇ ਪ੍ਰਧਾਨ ਸੁਰਿੰਦਰ ਜੀ। ਪਹਿਲਾਂ ਤਾਂ ਮੈਂ ਵਧਾਈ ਦਿੰਦਾ, ਇਹਨਾਂ ਨੇ ਆਪਦੀ ਸਾਰੀ ਟੀਮ ਅੱਜ ਇਕੱਠੀ ਕੀਤੀ ਹੋਈ ਹੈ। ਕੁਛ ਅੱਜ ਨਵੀਂ ਭਰਤੀਆਂ ਇਹਨਾਂ ਨੇ ਕਰਨੀਆਂ ਸੀਗੀਆਂ, ਕਾਫੀ ਦੇਰ ਤੋਂ ਹੀ ਪੈਂਡਿੰਗ ਚੱਲ ਰਿਹਾ ਸੀਗਾ, ਕਿਉਂਕਿ CRO ਦੀ ਜਿਹੜੀ ਮੁਹਿੰਮ ਹੈ, ਵੱਧ ਤੋਂ ਵੱਧ ਸਾਨੂੰ ਐ ਵੀ ਲੋਕਾਂ ਦੇ ਨਾਲ ਜੁੜਿਆ ਜਾਵੇ, ਇਸ ਲਈ ਵੱਧ ਤੋਂ ਵੱਧ ਮੈਂਬਰਸ਼ਿਪ ਡਰਾਈਵ ਅਸੀਂ ਚਲਾ ਰਹੇ ਹਾਂ।
ਬਾਕੀ ਇਹ ਮੀਟਿੰਗ 'ਚ ਹੋਰ ਕੀ ਕੀ ਵਿਚਾਰਾਂ ਪੇਸ਼ ਕੀਤੀਆਂ ਜਾਣਗੀਆਂ?
ਮੀਟਿੰਗ 'ਚ ਇੱਕ ਤਾਂ ਜਿਹੜੇ ਨਵੇਂ ਮੈਂਬਰ ਹੈ ਜੀ, ਇਹਨਾਂ ਨੂੰ ਦੱਸਿਆ ਜਾਊਗਾ ਵੀ CRO ਦੀ ਜਿਹੜੀ ਵਰਕਿੰਗ ਹੈ, ਉਹ ਆਲ ਇੰਡੀਆ ਲੈਵਲ ਤੇ ਅਸੀਂ ਕਿਵੇਂ ਕਰਦੇ ਹਾਂ ਔਰ ਕਿਵੇਂ ਲੋਕਾਂ ਦੀ ਸਹਾਇਤਾ ਕਰਨੀ ਹੈ, ਕਿਵੇਂ ਕੰਜ਼ਿਊਮਰ ਰਿਲੇਟਡ, ਜਿਹੜੇ ਖਪਤਕਾਰਾਂ ਦੇ ਰਿਲੇਟਡ ਜਿਹੜੇ ਵੀ ਮਸਲੇ ਹੈਗੇ ਆ, ਉਹਨਾਂ ਨੂੰ ਕਿਹੜੇ ਦਫ਼ਤਰਾਂ 'ਚ ਕਿੱਥੋਂ ਜਾ ਕੇ ਤੇ ਕਿੱਥੋਂ ਚੱਕ ਕੇ ਤੇ ਕਿਹੜੇ ਵਕੀਲਾਂ ਕੋਲ ਜਾਣਾ, ਕਿੱਥੋਂ ਹੈਲਪ ਲੈਣੀ ਹੈ, ਉਹਦੇ ਬਾਰੇ ਇਹਨਾਂ ਨੂੰ ਜਾਗਰੂਕ ਕੀਤਾ ਜਾਊਗਾ।
ਠੀਕ।
ਮੈਂ ਸੁਰਿੰਦਰ ਜੈਨ, ਮੰਡੀ ਨਿਹਾਲ ਸਿੰਘ ਤੋਂ, ਕੰਜ਼ਿਊਮਰ ਰਾਈਟ ਆਰਗੇਨਾਈਜੇਸ਼ਨ ਦਾ ਪ੍ਰੈਜ਼ੀਡੈਂਟ। ਮੈਂ ਇਹਨਾਂ ਦਾ ਸਵਾਗਤ ਅਤੇ welcome ਕਰਦਾ ਸਾਡੇ ਪੰਜਾਬ ਪ੍ਰਧਾਨ ਪੰਕਜ ਸੂਦ ਜੀ ਇੱਥੇ ਆਉਣ ਤੇ। ਅਸੀਂ ਅੱਜ ਕੰਜ਼ਿਊਮਰ ਰਾਈਟ ਆਰਗੇਨਾਈਜੇਸ਼ਨ ਦੀ ਸੰਸਥਾ ਵੱਲੋਂ, ਸੰਗਠਨ ਵੱਲੋਂ ਜੁਆਇਨਿੰਗ ਦੀ ਮੀਟਿੰਗ ਰੱਖੀ ਗਈ ਹੈ, ਜੋ ਕਿ ਕੰਜ਼ਿਊਮਰ ਦੇ ਅਧਿਕਾਰਾਂ ਦੇ ਹਿੱਤ ਦੀ ਮਤਲਬ ਕਿ ਜੋ ਪਾਲਣਾ ਵੀ ਕੀਤੀ ਜਾਵੇ, ਤੇ ਇਹਨਾਂ ਦਾ ਮੈਂ ਸਵਾਗਤ ਤੇ welcome ਕਰਦਾ।